ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਪਰੇਸ਼ਾਨ ਨੇ, ਜੋ ਕਹਿੰਦੇ ਆ ਵੀ ਕੀ ਕਰੀਏ, ਸਾਡੀ ਜ਼ਿੰਦਗੀ ਦੇ ਵਿੱਚ ਇੱਕ ਤੋਂ ਬਾਅਦ ਇੱਕ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਆਉਂਦੀਆਂ ਹੀ ਰਹਿੰਦੀਆਂ ਨੇ। ਤੇ ਕਹਿੰਦੇ ਅਸੀਂ ਇਹਨਾਂ ਦੁੱਖ ਤਕਲੀਫਾਂ ਤੋਂ ਆਪਣਾ ਖਹਿੜਾ ਛੁਡਵਾਉਣ ਦੇ ਲਈ ਬਹੁਤ ਕੁਝ ਕਰਕੇ ਦੇਖ ਲਿਆ। ਜਿਵੇਂ ਕਿਸੇ ਨੇ ਕੋਈ ਸਲਾਹ ਦਿੱਤੀ, ਜਿਵੇਂ ਕਿਸੇ ਨੇ ਕੁਝ ਕਰਨ ਨੂੰ ਕਿਹਾ, ਅਸੀਂ ਸਭ ਕੁਝ ਕਰਕੇ ਦੇਖ ਲਿਆ, ਪਰ ਇਹਨਾਂ ਦੁੱਖ ਤਕਲੀਫਾਂ ਤੋਂ ਸਾਡਾ ਖਹਿੜਾ ਨਹੀਂ ਛੁੱਟਿਆ। ਕਹਿੰਦੇ ਹੁਣ ਤਾਂ ਸਮਝ ਹੀ ਨਹੀਂ ਆਉਂਦੀ ਵੀ ਕੀ ਕਰੀਏ। ਕਹਿੰਦੇ ਅਸੀਂ ਬਿਲਕੁਲ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਹਾਰ ਕੇ ਬੈਠ ਗਏ ਹਾਂ, ਲੱਗਦਾ ਇਹ ਦੁੱਖ ਤਕਲੀਫਾਂ ਸਾਡੇ ਨਾਲ ਹੀ ਨਿਭਣਗੀਆਂ, ਹੁਣ ਸਾਰੀ ਉਮਰ ਸਾਨੂੰ ਇਹ ਦੁੱਖ ਝੱਲਣੇ ਹੀ ਪੈਣੇ ਨੇ। ਤਾਂ ਇੱਥੇ ਉਹਨਾਂ ਨੂੰ ਮਹਾਂਪੁਰਖ ਜੀ ਰਾਹ ਦਿਖਾਉਂਦੇ ਨੇ ਅਤੇ ਉਹਨਾਂ ਨੂੰ ਵੀ ਇਹ ਰਾਹ ਦੱਸਦੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਦੁੱਖ ਤਕਲੀਫਾਂ ਤੋਂ ਬਚਣਾ ਚਾਹੁੰਦੇ ਨੇ। ਭਾਵ ਕਿ ਇੱਕ ਤਾਂ ਉਹ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਤੋਂ ਹੀ ਇਹ ਦੁੱਖ ਤਕਲੀਫਾਂ ਚੱਲ ਰਹੀਆਂ ਨੇ, ਉਹ ਵੀ ਇਹ ਪਾਠ ਜ਼ਰੂਰ ਕਰਨ, ਪਰ ਜੋ ਇਹਨਾਂ ਦੁੱਖ ਤਕਲੀਫਾਂ ਤੋਂ ਬਚਣਾ ਚਾਹੁੰਦੇ ਨੇ ਉਹ ਪਹਿਲਾਂ ਹੀ ਇਹ ਪਾਠ ਕਰਨਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਕਹਿੰਦੇ ਜਦੋਂ ਕੁਝ ਵੀ ਸਮਝ ਦੇ ਵਿੱਚ ਨਾ ਆਵੇ, ਸਾਡੀ ਕੋਈ ਵਾਹ ਪੇਸ਼ ਨਾ ਚੱਲੇ, ਸਾਡਾ ਕੋਈ ਉੱਚਾ ਅਹੁਦਾ ਕੰਮ ਨਾ ਆਵੇ, ਸਾਡੀ ਧਨ ਦੌਲਤ ਕੰਮ ਨਾ ਆਵੇ, ਉੱਥੇ ਫਿਰ ਸਾਰੀ ਗੱਲ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਛੱਡ ਦੇਣੀ ਚਾਹੀਦੀ ਆ। ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਆਪਣੀਆਂ ਅਰਜ਼ੀਆਂ ਲਾਉਣੀਆਂ ਚਾਹੀਦੀਆਂ ਨੇ। ਅਰਜ਼ੀਆਂ ਤੋਂ ਭਾਵ ਅਰਦਾਸਾਂ, ਬੇਨਤੀਆਂ। ਤਾਂ ਇੱਥੇ ਮਹਾਂਪੁਰਖ ਜੀ ਰਾਹ ਦੱਸਦੇ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਵੱਧ ਜਾਣ, ਕੁਝ ਸਮਝ ਨਾ ਲੱਗੇ, ਤਾਂ ਬਸ ਤਾਰਿਆਂ ਦੀ ਛਾਵੇਂ ਇਹ ਇੱਕ ਪਾਠ ਕਰਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਲਾਓ। ਕੋਈ ਨੇਮ ਦੇ ਨਾਲ ਇਹ ਪਾਠ ਕਰੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਇਹ ਤਾਰਿਆਂ ਦੀ ਛਾਂ ਦਾ ਸਮਾਂ ਕਿਹੜਾ ਹੈ, ਕਿਉਂਕਿ ਕੁਝ ਭੈਣ ਭਰਾਵਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਤਾਂ ਇਹ ਵੇਲਾ ਹੈ ਅੰਮ੍ਰਿਤ ਵੇਲੇ ਦਾ ਵੇਲਾ। ਤਾਰੇ ਤਾਂ ਸਵੇਰੇ ਵੀ ਹੁੰਦੇ ਆ, ਰਾਤ ਨੂੰ ਵੀ ਹੁੰਦੇ ਆ, ਪਰ ਇਸ ਵੇਲੇ ਮਹਾਂਪੁਰਖ ਜੀ ਗੱਲ ਕਰਦੇ ਨੇ ਅੰਮ੍ਰਿਤ ਵੇਲੇ ਦੇ ਤਾਰਿਆਂ ਦੀ। ਜਿਵੇਂ ਸਵੇਰੇ ਪੰਜ ਕੁ ਵਜੇ ਤੱਕ ਸਾਨੂੰ ਆਸਮਾਨ ਦੇ ਉੱਤੇ ਤਾਰੇ ਦਿਸਦੇ ਆ ਨਾ, ਤਾਂ ਬਸ ਪੰਜ ਵਜੇ ਤੱਕ ਆਪਣਾ ਜੋ ਵੀ ਰੋਜ਼ਾਨਾ ਦਾ ਨਿਤਨੇਮ ਆ ਉਹ ਕਰਕੇ ਫਿਰ ਉਸ ਤੋਂ ਬਾਅਦ ਇਹ ਪਾਠ ਕਰਨਾ ਹੈ। ਭਾਵੇਂ ਤੁਸੀਂ ਰੋਜ਼ਾਨਾ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ, ਭਾਵੇਂ ਤੁਸੀਂ ਰੋਜ਼ਾਨਾ ਇੱਕ japji sahib ਜੀ ਦਾ ਪਾਠ ਕਰਦੇ ਹੋ, ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, ਜੋ ਵੀ ਤੁਹਾਡਾ ਰੋਜ਼ਾਨਾ ਦਾ ਨਿਤਨੇਮ ਆ, ਪਹਿਲਾਂ ਉਹ ਨਿਤਨੇਮ ਕਰਨਾ ਹੈ, ਪਾਠ ਕਰਨਾ ਹੈ, ਫਿਰ ਉਸ ਤੋਂ ਬਾਅਦ ਇਹ ਇੱਕ ਪਾਠ ਕਰਨਾ ਹੈ। ਇਹ ਪਾਠ ਕਿਹੜਾ ਹੈ? ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਬਾਣੀ, ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ। ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਹੀ ਕੋਈ ਮਨੁੱਖ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰਦਾ ਹੈ ਨਾ, ਉਹਦੇ ਘਰ ਦੀਆਂ ਦੁੱਖ ਤਕਲੀਫਾਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਉਂਕਿ ਇਹ ਜੋ ਵੀ ਦੁੱਖ ਤਕਲੀਫਾਂ ਨੇ ਨਾ ਸਾਡੀ ਜ਼ਿੰਦਗੀ ਦੇ ਵਿੱਚ, ਇਹ ਜੋ ਵੀ ਕਲੇਸ਼ ਨੇ ਸਾਡੀ ਜ਼ਿੰਦਗੀ ਦੇ ਵਿੱਚ, ਇਹ ਕਲੇਸ਼ ਸਾਡੀ ਜ਼ਿੰਦਗੀ ਦੇ ਵਿੱਚ ਉਦੋਂ ਪੈਂਦੇ ਨੇ ਜਦੋਂ ਸਾਡੇ ਅੰਦਰ ਕਲੇਸ਼ ਆਉਂਦਾ ਹੈ। ਸਭ ਤੋਂ ਪਹਿਲਾਂ ਕਲੇਸ਼ ਸਾਡੇ ਖੁਦ ਦੇ ਅੰਦਰ ਪੈਂਦਾ ਹੈ, ਫਿਰ ਅੰਦਰਲਾ ਕਲੇਸ਼ ਸਾਡੀ ਬਾਹਰਲੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ ਹੈ। ਹੁਣ ਅੰਦਰਲਾ ਕਲੇਸ਼ ਕਿਹੜਾ ਹੈ? ਜਿਹਦੇ ਅੰਦਰ ਦਿਨੋਂ ਦਿਨ ਗੁੱਸਾ ਵੱਧਦਾ ਜਾ ਰਿਹਾ ਹੈ, ਉਹਦੇ ਅੰਦਰ ਬਹੁਤ ਗੁੱਸਾ ਭਰਿਆ ਪਿਆ ਹੈ, ਤਾਂ ਉਹ ਗੁੱਸਾ ਇੱਕ ਨਾ ਇੱਕ ਦਿਨ ਬਾਹਰ ਆਵੇਗਾ। ਜਦੋਂ ਹੀ ਬਾਹਰ ਆਇਆ, ਉਹ ਸਾਡੇ ਰਿਸ਼ਤਿਆਂ ਨੂੰ, ਸਾਡੇ ਕੰਮਾਂ ਕਾਰਾਂ ਨੂੰ ਖਰਾਬ ਕਰੇਗਾ। ਤਾਂ ਜੇਕਰ ਆਪਾਂ ਸਮਾਂ ਰਹਿੰਦਿਆਂ ਹੀ ਉਸ ਗੁੱਸੇ ਨੂੰ ਅੰਦਰੋਂ ਅੰਦਰੀ ਕੰਟਰੋਲ ਕਰ ਲਈਏ, ਉਹਦੇ ਉੱਤੇ ਕਾਬੂ ਪਾਉਣਾ ਸਿੱਖ ਲਈਏ, ਫਿਰ ਬਾਹਰ ਦੇ ਕਲੇਸ਼ ਤੋਂ ਬਚ ਜਾਵਾਂਗੇ ਨਾ। ਕਹਿਣ ਦਾ ਭਾਵ ਇਹ ਹੈ ਕਿ ਅੰਦਰੇ ਹੀ ਇਸ ਕਲੇਸ਼ ਨੂੰ ਆਪਾਂ ਦੂਰ ਕਰਨਾ ਹੈ ਤੇ ਅੰਦਰੋਂ ਅੰਦਰੀ ਇਸ ਕਲੇਸ਼ ਨੂੰ ਦੂਰ ਕਰਨ ਦੀ ਤਾਕਤ ਆ ਗੁਰਬਾਣੀ ਦੇ ਵਿੱਚ। ਬਾਣੀ guru, guru ਹੈ ਬਾਣੀ। ਜਦੋਂ ਹੀ ਗੁਰਬਾਣੀ ਦਾ ਗਿਆਨ ਸਾਡੇ ਅੰਦਰ ਜਾਂਦਾ ਹੈ ਨਾ, ਸਾਡੇ ਅੰਦਰ ਦੇ ਇਹ ਸਾਰੇ ਜਿਹੜੇ ਦੁੱਖ ਰੋਗ ਨੇ, ਸਾਰੇ ਅੰਦਰ ਦੇ ਕਲੇਸ਼ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਸਾਡੇ ਅੰਦਰ ਦਾ ਗੁੱਸਾ, ਅੰਦਰ ਦੀ ਈਰਖਾ, ਸਾਡੇ ਅੰਦਰ ਦਾ ਲਾਲਚ, ਇਹ ਸਭ ਚੀਜ਼ਾਂ ਸਾਨੂੰ ਬਾਹਰੀ ਰੂਪ ਦੇ ਵਿੱਚ ਪ੍ਰਭਾਵਿਤ ਕਰਦੀਆਂ ਨੇ। ਜਿਵੇਂ ਆਪਾਂ ਪਹਿਲਾਂ ਗੁੱਸੇ ਦੀ ਗੱਲ ਕੀਤੀ ਵੀ ਜੇ ਸਾਡੇ ਅੰਦਰ ਦਿਨੋਂ ਦਿਨ ਗੁੱਸਾ ਵੱਧਦਾ ਜਾ ਰਿਹਾ, ਉਹ ਗੁੱਸੇ ਨੇ ਇੱਕ ਨਾ ਇੱਕ ਦਿਨ ਬਾਹਰ ਆਉਣਾ ਹੀ ਆਉਣਾ ਹੈ। ਜੇਕਰ ਸਾਡੇ ਅੰਦਰ ਦੂਜਿਆਂ ਦੇ ਪ੍ਰਤੀ ਈਰਖਾ ਪੈਦਾ ਹੋ ਰਹੀ ਆ, ਇਹ ਈਰਖਾ ਨੂੰ ਜੇ ਸਮਾਂ ਰਹਿੰਦਿਆਂ ਕੰਟਰੋਲ ਨਾ ਕੀਤਾ ਤੇ ਇਹਨੇ ਵੱਧ ਹੀ ਜਾਣਾ। ਜਿਵੇਂ ਜਿਵੇਂ ਇਹਨੇ ਦੂਜਿਆਂ ਦੇ ਪ੍ਰਤੀ ਵਧਣਾ ਹੈ, ਸਾਡਾ ਓਨਾ ਹੀ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਜਾਣਾ ਹੈ। ਅਸੀਂ ਆਪਣੇ ਆਪ ਵੱਲ ਧਿਆਨ ਦੇਣਾ ਛੱਡ ਦੇਣਾ ਹੈ, ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਛੱਡ ਦੇਣਾ, ਅਸੀਂ ਸਾਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਵਿੱਚ ਕਰ ਲੈਣਾ। ਤੇ ਫਿਰ ਇਹ ਅੰਦਰ ਦੀ ਈਰਖਾ ਨੇ ਸਾਡੀ ਬਾਹਰਲੀ ਜ਼ਿੰਦਗੀ ਵੀ ਪ੍ਰਭਾਵਿਤ ਕਰ ਦੇਣੀ, ਕਿਉਂਕਿ ਜਦੋਂ ਅਸੀਂ ਆਪਣੇ ਆਪ ਵੱਲ ਧਿਆਨ ਨਹੀਂ ਦਿੱਤਾ, ਆਪਣੇ ਰਿਸ਼ਤਿਆਂ ਵੱਲ ਧਿਆਨ ਨਹੀਂ ਦਿੱਤਾ, ਆਪਣੇ ਕੰਮਕਾਰ ਵੱਲ ਧਿਆਨ ਨਾ ਦਿੱਤਾ, ਤਾਂ ਫਿਰ ਸਭ ਪਾਸਿਓਂ ਸਾਨੂੰ ਨੁਕਸਾਨ ਹੋਣਾ, ਸਭ ਪਾਸਿਆਂ ਤੋਂ ਸਾਨੂੰ ਘਾਟੇ ਪੈਣਗੇ। ਪਰ ਜੇਕਰ ਆਪਾਂ ਸਮਾਂ ਰਹਿੰਦਿਆਂ ਹੀ ਇਸ ਈਰਖਾ ਨੂੰ ਅੰਦਰੋਂ ਅੰਦਰੀ ਖਤਮ ਕਰ ਲਿਆ, ਸਾਨੂੰ ਇਹਦਾ ਇਲਾਜ ਲੱਭ ਗਿਆ, ਤਾਂ ਫਿਰ ਕੋਈ ਵੀ ਇੱਦਾਂ ਦੀ ਸਮੱਸਿਆ ਨਹੀਂ ਆਉਣੀ। ਜੇ ਸਾਡੇ ਅੰਦਰ ਦਿਨੋਂ ਦਿਨ ਲਾਲਚ ਵੱਧਦਾ ਜਾ ਰਿਹਾ ਏ, ਤਾਂ ਫਿਰ ਇਹ ਲਾਲਚ ਨੇ ਸਾਡੇ ਤੋਂ ਇੱਕ ਨਾ ਇੱਕ ਦਿਨ ਮਾੜੇ ਕੰਮ ਕਰਵਾਉਣੇ ਸ਼ੁਰੂ ਕਰ ਦੇਣੇ ਨੇ। ਜਿਉਂ-ਜਿਉਂ ਲਾਲਚ ਵੱਧਦਾ ਏ ਨਾ, ਤਿਉਂ-ਤਿਉਂ ਬੰਦਾ ਮਾੜੀਆਂ ਆਦਤਾਂ ਦੇ ਵਿੱਚ ਵੀ ਪੈ ਜਾਂਦਾ ਹੈ, ਫਿਰ ਉਹਨੂੰ ਮਾੜੇ ਕੰਮ ਕਰਨ ਲੱਗਿਆਂ ਵੀ ਡਰ ਨਹੀਂ ਲੱਗਦਾ। ਸੋ ਮੁੱਕਦੀ ਗੱਲ ਇਹ ਆ ਵੀ ਜੇਕਰ ਅਸੀਂ ਬਾਹਰੀ ਰੂਪ ਦੇ ਵਿੱਚ ਸੌਖੇ ਹੋਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋਣ, ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਵੇ, ਸਾਡੇ ਰਿਸ਼ਤਿਆਂ ਦੇ ਵਿੱਚ ਪਿਆਰ ਮੁਹੱਬਤ ਬਣੀ ਰਵੇ, ਸਭ ਪਾਸਿਓਂ ਸਾਨੂੰ ਇੱਜ਼ਤ ਮਾਣ ਮਿਲੇ, ਤਾਂ ਫਿਰ ਸਾਨੂੰ ਅੰਦਰੋਂ ਆਪਣੇ ਆਪ ਨੂੰ ਠੀਕ ਕਰਨਾ ਪੈਣਾ। ਜੋ ਅੰਦਰ ਸਾਡੇ ਰੋਗ ਪੈਦਾ ਹੋ ਚੁੱਕੇ ਨੇ ਅਤੇ ਦਿਨੋਂ ਦਿਨ ਵੱਧ ਰਹੇ ਨੇ ਨਾ, ਉਹਨਾਂ ਦਾ ਇਲਾਜ ਕਰਨਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਪੰਜ ਨੇ, ਇਹ ਤਾਂ ਸਾਡੇ ਪੱਕੇ ਹੀ ਦੁਸ਼ਮਣ ਆ ਨਾ। ਜਦੋਂ ਹੀ ਇਹਨਾਂ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ, ਫਿਰ ਇਹ ਸਾਡੇ ਨਾਲ ਬਹੁਤ ਕੁਝ ਕਰ ਦਿੰਦੇ ਨੇ। ਇਸ ਕਰਕੇ ਇਹਨਾਂ ਦੇ ਉੱਤੇ ਕੰਟਰੋਲ ਰੱਖਣਾ ਹੈ। ਤਾਂ ਇਹਨਾਂ ਦੇ ਉੱਤੇ ਕੰਟਰੋਲ guru ਦੀ ਬਾਣੀ ਹੀ ਕਰ ਸਕਦੀ ਹੈ। ਜਿਉਂ ਹੀ ਸਾਡੇ guru ਦਾ ਗਿਆਨ, ਗੁਰਬਾਣੀ ਦਾ ਗਿਆਨ ਸਾਡੇ ਅੰਦਰ ਜਾਂਦਾ ਹੈ, ਅਸੀਂ ਅੰਦਰੋਂ ਨਿਰਮਲ ਹੋ ਜਾਂਦੇ ਹਾਂ, ਅਸੀਂ ਅੰਦਰੋਂ ਪਵਿੱਤਰ ਹੁੰਦੇ ਜਾਂਦੇ ਹਾਂ, ਸਾਡੇ ਅੰਦਰ ਦੇ ਸਾਰੇ ਕਲੇਸ਼ ਮਿਟ ਜਾਂਦੇ ਆ। ਜਦੋਂ ਅੰਦਰੋਂ ਸਾਫ਼ ਸੁਥਰੇ ਹੋ ਗਏ ਤਾਂ ਫਿਰ ਬਾਹਰ ਤਾਂ ਆਪਣੇ ਆਪ ਹੀ ਸਭ ਕੁਝ ਠੀਕ ਹੋ ਜਾਵੇਗਾ। ਤਾਂ ਆਪਾਂ ਸਭ ਤੋਂ ਪਹਿਲਾਂ ਆਪਣੇ ਅੰਦਰ ਦਾ ਇਲਾਜ ਕਰਨਾ ਹੈ, ਕਿਉਂਕਿ ਕੋਈ ਵੀ ਬਿਮਾਰੀ ਹੈ ਨਾ, ਉਹ ਉਦੋਂ ਸਾਡਾ ਖਹਿੜਾ ਛੱਡਦੀ ਆ ਜਦੋਂ ਉਹਦਾ ਜੜ੍ਹ ਤੋਂ ਇਲਾਜ ਹੋਵੇ। ਤਾਂ ਇਹ ਆਪਣੇ ਅੰਦਰ ਆ ਸਭ ਕੁਝ ਜੋ ਬਾਹਰੀ ਰੂਪ ਦੇ ਵਿੱਚ ਪਰੇਸ਼ਾਨ ਕਰਦਾ ਏ। ਜਿਸ ਦਿਨ ਸਾਡਾ ਅੰਦਰ ਸ਼ਾਂਤੀ ਸਕੂਨ ਦੇ ਨਾਲ ਭਰ ਗਿਆ, ਸਾਨੂੰ ਸਭ ਪਾਸੇ ਬੜਾ ਸੋਹਣਾ ਸੋਹਣਾ ਸਭ ਕੁਝ ਨਜ਼ਰ ਆਉਣਾ ਹੈ, ਸਭ ਕੁਝ ਸਾਡੇ ਨਾਲ ਵਧੀਆ ਹੋਵੇਗਾ। ਤਾਂ guru ਦਾ ਗਿਆਨ, ਗੁਰਬਾਣੀ ਦਾ ਗਿਆਨ ਆਪਣੇ ਅੰਦਰ ਭੇਜਣਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਸੁੱਖਾਂ ਦੀ ਬਾਣੀ ਜਿਉਂ ਹੀ ਸਾਡੇ ਅੰਦਰ ਜਾਂਦੀ ਆ, ਜਿਉਂ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਕਰਨਾ ਸ਼ੁਰੂ ਕਰਦੇ ਆ ਨਾ, ਤਾਂ ਗੁਰੂ ਸਾਹਿਬ ਜੀ ਨੇ ਬੜਾ ਸੋਹਣਾ ਸਾਨੂੰ ਸਾਫ਼ ਸਪਸ਼ਟ ਸਾਡੀਆਂ ਕਮੀਆਂ ਬਾਰੇ ਦੱਸਿਆ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਜੇ ਆਪਾਂ ਪਿਆਰ ਦੇ ਨਾਲ, ਆਰਾਮ ਦੇ ਨਾਲ ਪੜ੍ਹੀਏ ਨਾ, ਨਾਲ ਦੀ ਨਾਲ ਸਾਨੂੰ ਸਭ ਕੁਝ ਸਮਝ ਦੇ ਵਿੱਚ ਆਉਂਦਾ ਜਾਂਦਾ ਹੈ। ਇਹ ਨਹੀਂ ਆ ਵੀ ਸਾਨੂੰ ਅਰਥ ਨਹੀਂ ਸਮਝ ਆਉਂਦੇ। ਜਿੰਨਾ ਸਹਿਜ ਨਾਲ ਪੜ੍ਹਾਂਗੇ, ਆਰਾਮ ਨਾਲ ਪੜ੍ਹਾਂਗੇ ਤਾਂ ਸਾਨੂੰ ਅਰਥ ਸਮਝ ਆਉਣਗੇ। ਜੇ ਅਰਥ ਸਮਝ ਨਹੀਂ ਆਉਂਦੇ ਤਾਂ ਅਰਥਾਂ ਸਮੇਤ ਆਪਾਂ ਗੁਟਕਾ ਸਾਹਿਬ ਲੈ ਆਈਏ, ਉਹਦੇ ਤੋਂ ਨਾਲ ਨਾਲ ਅਰਥ ਸਮਝੀਏ। ਜਿਉਂ-ਜਿਉਂ ਅਰਥ ਸਮਝਾਂਗੇ ਨਾ, ਤਿਉਂ-ਤਿਉਂ ਸਾਨੂੰ ਪਤਾ ਲੱਗਣਾ ਵੀ ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ। ਇਹ ਸਾਡੀਆਂ ਖੁਦ ਦੀਆਂ ਗਲਤੀਆਂ ਅਣਗਹਿਲੀਆਂ ਹੀ ਹੁੰਦੀਆਂ ਨੇ ਜੋ ਸਾਨੂੰ ਪਰੇਸ਼ਾਨ ਕਰਦੀਆਂ ਨੇ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਜਦੋਂ ਆਪਾਂ ਪਹਿਲੀ ਅਸ਼ਟਪਦੀ ਦਾ ਪਾਠ ਕਰਦੇ ਹਾਂ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਉਦੋਂ ਹੀ ਸਾਨੂੰ ਪਹਿਲੀ ਅਸ਼ਟਪਦੀ ਦੀ ਪਹਿਲੀ ਲਾਈਨ ਦੇ ਵਿੱਚ ਹੀ ਸਿਰੇ ਦੀ ਗੱਲ ਸਮਝਾ ਦਿੱਤੀ ਕਿ ਜੇ ਜ਼ਿੰਦਗੀ ਦੇ ਵਿੱਚ ਸੁੱਖ ਚਾਹੀਦਾ ਏ ਤਾਂ ਸਿਮਰਿਓ ਸਿਮਰ ਸਿਮਰ ਸੁਖ ਪਾਓ। ਤੇ ਇੱਥੇ ਸਿਮਰਨ ਨੂੰ ਕੀ ਕਿਹਾ ਹੈ, ਆਪਾਂ ਕੀ ਸਿਮਰਨਾ ਹੈ? ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ। ਜਿੰਨਾ ਹੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਜੁੜਦੇ ਜਾਵਾਂਗੇ, ਉਨੀਆਂ ਹੀ ਇਹ ਦੁੱਖ ਤਕਲੀਫਾਂ ਪਰੇਸ਼ਾਨੀਆਂ ਸਾਡੇ ਤੋਂ ਦੂਰ ਹੋਣਗੀਆਂ। ਤਾਂ ਰੋਜ਼ ਹੀ ਜੋ ਵੀ ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਭਾਵੇਂ ਤੁਸੀਂ ਇੱਕ japji sahib ਜੀ ਦਾ ਪਾਠ ਕਰਦੇ ਹੋ, ਭਾਵੇਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਉਹ ਨਿਤਨੇਮ ਪਹਿਲਾਂ ਕਰ ਲੈਣਾ ਹੈ। ਫਿਰ ਉਸ ਤੋਂ ਬਾਅਦ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸਵੇਰੇ ਸਵੇਰ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ। ਇਹ ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਭਾਈ ਆਪਣੇ ਸਵੇਰ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਜੀ ਦੇ ਪਾਠ ਨੂੰ ਵੀ ਆਪਣਾ ਰੋਜ਼ ਦਾ ਨੇਮ ਬਣਾ ਲਓ, ਤਾਂ ਦੇਖਣਾ ਪੰਜਵੇਂ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ। ਪੰਜਵੇਂ ਪਾਤਸ਼ਾਹ ਜੀ ਨੇ ਖੁਦ ਬਚਨ ਕੀਤੇ ਨੇ ਸਾਡੇ ਲਈ ਕਿ ਜੋ ਮਨੁੱਖ ਰੋਜ਼ਾਨਾ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਲੈਂਦਾ ਹੈ ਨਾ, ਉਹਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਲੱਗ ਜਾਂਦੇ ਨੇ।